ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੋ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਲੱਗੇ ਸੀਗੇ ਕੰਬਲ ਦੇ ਉੱਤੇ ਗਿਲਾਫ ਚੜਾਉਣ, ਹਨਾ। ਮੈਂ ਅਲੱਗ-ਅਲੱਗ ਤਰੀਕਿਆਂ ਨਾਲ ਚੜ੍ਹਾ ਕੇ ਦੇਖ ਲਿਆ, ਪਰ ਮੈਨੂੰ ਹਾਰਡਲੀ ਫਿਰ ਤੋਂ ਆਸੇ-ਪਾਸੇ ਨਗੰਦੇ ਹੀ ਲਾਉਣੇ ਪਏ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਤੋਪੇ ਲਾਉਣੇ, ਹਨਾ। ਪਹਿਲਾਂ ਹੁੰਦੇ ਸੀ ਨਾ ਆਪਣੀ ਮੰਮੀ ਹਰੀਆਂ ਰਜਾਈਆਂ ਨਗੰਦ ਦੀਆਂ ਹੁੰਦੀਆਂ ਸੀਗੀਆਂ, ਹਨਾ, ਵੀ ਤੋਪਾ ਦਿਖਦਾ ਹੀ ਨਹੀਂ ਹੁੰਦਾ ਸੀ ਵੀ ਕਿੱਥੋਂ ਦੀ ਉਹਨਾਂ ਨੇ ਧਾਗਾ ਚੱਕ ਲਿਆ ਹੈਗਾ, ਕਿੱਥੋਂ ਵਿੱਚ ਹੀ ਖੁੱਭ ਜਾਂਦਾ ਸੀ ਮਤਲਬ ਧਾਗਾ, ਉਹਨੂੰ ਕਹਿੰਦੇ ਸੀ ਨਗੰਦੇ ਪਾਉਣੇ, ਹਨਾ। ਅਲੱਗ-ਅਲੱਗ ਮਤਲਬ ਏਰੀਏ ਦੇ ਹਿਸਾਬ ਨਾਲ ਕੁਛ ਨਾ ਕੁਛ ਬੋਲਦੇ ਹੋਣੇ, ਪਰ ਸਾਡੇ ਤਾਂ ਉਹਨੂੰ ਨਗੰਦਣਾ ਕਹਿੰਦੇ ਸੀਗੇ ਵੀ ਰਜਾਈਆਂ ਨਗੰਦਦੀਆਂ, ਹਨਾ। ਥੱਲੇ ਬੈਠ ਕੇ ਨਾ ਪੱਲੀ ਰੱਖ ਕੇ ਤੇ ਉੱਤੇ ਨਾ ਰਜਾਈ ਵਗੈਰਾ, ਗਦੈਲੇ ਵਗੈਰਾ ਆਏ ਸਾਲ ਹੀ ਉਦੋਂ ਭਰਾਉਂਦੇ ਸੀਗੇ ਤੇ ਆਏ ਸਾਲ ਹੀ ਉਹ ਰਜਾਈਆਂ ਤੇ ਗਦੈਲਿਆਂ ਗਦੂਲਿਆਂ ਨੂੰ, ਹਨਾ, ਨਗੰਦਦੇ ਹੁੰਦੇ ਸੀਗੇ। ਤੇ ਹੁਣ ਤਾਂ ਵੈਸੇ ਕੰਬਲ ਹੀ ਲੈਂਦੇ ਹੈਗੇ ਆ ਸਾਰੇ, ਹਨਾ, ਤੇ ਜਾਂ ਫਿਰ ਫਾਈਬਰ ਵਾਲੀਆਂ ਰਜਾਈਆਂ ਹੁੰਦੀਆਂ, ਕੰਬਲ ਵਰਗੀਆਂ ਹੁੰਦੀਆਂ, ਉਹ ਲੈ ਲੈਂਦੇ ਹਾਂ ਆਪਾਂ। ਤੇ ਕੰਬਲਾਂ ਦੇ ਕਵਰ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆਉਣ ਲੱਗ ਗਏ ਆ, ਹਨਾ। ਹੁਣ ਤਾਂ ਸ਼ਨੀਲ ਜੀ ਦੇ ਆਹ ਰੰਗ ਬਰੰਗੇ ਲਓ, ਜਿਹੋ ਜਿਹੇ ਮਰਜ਼ੀ ਲਓ, ਹਨਾ। ਇਹਦੇ ਵਿੱਚ ਵੀ ਪ੍ਰਿੰਟ ਵੀ ਕਿੰਨੇ ਅਵੇਲੇਬਲ ਹੁੰਦੇ ਆ। ਤੇ ਇੱਥੋਂ ਤੱਕ ਕਿ ਹੁਣ ਤਾਂ ਸਾਰੇ ਸੈੱਟ ਹੀ ਆਉਣ ਲੱਗ ਪਏ ਆ, ਬੈੱਡ ਸ਼ੀਟ, ਦੀਵਾਨ ਦੀ ਸ਼ੀਟ, ਹਨਾ, ਤੇ ਕੰਬਲ, ਸਾਰਾ ਕੁਛ ਮੈਚਿੰਗ ਆਉਣ ਲੱਗ ਪਿਆ। ਮੈਂ ਵੀ ਐਤਕੀ ਲੈ ਕੇ ਰੱਖੇ ਆ ਉਹ ਦੋ ਸੈੱਟ, ਤੇ ਆਪਾਂ ਯੂਜ਼ ਕਰਾਂਗੇ ਨਵੇਂ ਘਰੇ, ਉਦੋਂ ਤੱਕ ਆਪਾਂ ਪੁਰਾਣੀਆਂ ਚੀਜ਼ਾਂ ਦੇ ਨਾਲ ਹੀ ਸਾਰਦੇ ਹੈਗੇ ਆ, ਹਨਾ। ਤੇ ਮੈਂ ਇਹਨੂੰ ਇਸ ਤਰ੍ਹਾਂ ਸਾਰੇ ਚੰਗੀ ਤਰ੍ਹਾਂ ਪੂਰੇ ਕੋਰਨਰਾਂ ਦੇ ਉੱਤੇ ਚੜ੍ਹਾ ਲੈਂਦੀ ਹਾਂ, ਪਹਿਲਾਂ ਸਾਰਾ ਸੈੱਟ ਕਰਦੀ ਹਾਂ ਤੇ ਫਿਰ ਮੈਂ ਇਹਨਾਂ ਦੇ ਤੋਪੇ ਲਾਉਂਦੀ ਹੈਗੀ, ਤੇ ਕਿਉਂਕਿ ਨਹੀਂ ਤਾਂ ਖਿਸਕਦੇ ਰਹਿੰਦੇ ਆ, ਬੱਚੇ ਲੈ ਲੈਂਦੇ ਆ ਜਾਂ ਜਿਵੇਂ ਇਹ ਵੀ ਲੈ ਲੈਂਦੇ ਆ, ਹਨਾ। ਜੈਂਟਸ ਨੂੰ ਘੱਟ ਹੀ ਪਤਾ ਹੁੰਦਾ ਵੀ ਕਿੱਧਰ ਨੂੰ ਉਹ ਖਿੱਚਣਾ ਹੈਗਾ, ਕਿੱਧਰ ਨੂੰ ਨਹੀਂ। ਤੇ ਜੇ ਆਪਾਂ ਨਹੀਂ ਤੋਪੇ ਲਾਉਂਦੇ ਤਾਂ ਇਹ ਗੁਬਾਰੇ ਜਿਹੇ ਬਣ ਜਾਂਦੇ ਹੈਗੇ ਆ, ਤੇ ਜਿਨ੍ਹਾਂ ਦੀ ਸੈਟਿੰਗ ਹੀ ਨਹੀਂ ਆਉਂਦੀ ਹੈਗੀ ਫਿਰ। ਤੇ ਇਸ ਕਰਕੇ ਹੁਣ ਆਪਾਂ ਇਹ ਧਵਾਏ ਸੀਗੇ, ਧੁੱਪਾਂ ਲੱਗਣ ਲੱਗ ਪਈਆਂ ਸੀਗੀਆਂ, ਤੇ ਮੈਂ ਕਿਹਾ ਚਲੋ ਜੀ ਹੁਣ ਇਹਨਾਂ ਦੇ ਜਿਹੜੇ ਨਗੰਦੇ ਜਿਹੇ ਵੀ ਪਾ ਹੀ ਦਿੰਦੀ ਹਾਂ, ਤੋਪੇ ਜਿਹੇ ਲਾ ਦਿੰਦੀ ਹੈਗੀ ਆ, ਹਨਾ। ਬੈੱਡ ਦੇ ਉੱਤੇ ਸਾਰੇ ਨੂੰ ਵਿਛਾ ਲਿਆ ਹੈਗਾ ਤੇ ਮੈਂ ਰੱਖਤਾ ਹੈਗਾ। ਤੇ ਮੈਂ ਕਈ ਭੈਣਾਂ ਦੀਆਂ ਹੋਰ ਵੀ video ਦੇਖੀਆਂ ਹੈਗੀਆਂ, ਉਹ ਨਾ ਚਾਰੇ ਪਾਸੇ ਤਣੀਆਂ ਜਿਹੀਆਂ ਲਾਉਂਦੀਆਂ ਹੈਗੀਆਂ, ਤੇ ਮੈਂ ਵੀ ਇੱਕ ਵਾਰੀ ਲਾਈਆਂ ਸੀ ਤਣੀਆਂ, ਪਰ ਮੈਥੋਂ ਸੈੱਟ ਨਹੀਂ ਆਈਆਂ। ਮੇਰਾ ਪਤਾ ਨਹੀਂ ਉਹ ਕੰਬਲ ਏਸੀ ਕੰਬਲ ਨਹੀਂ ਹੁੰਦਾ ਜਿਹੜਾ ਛੋਟਾ ਕੰਬਲ ਸੀਗਾ, ਹਨਾ, ਤੇ ਉਹਦੇ 'ਤੇ ਮੈਂ ਕਵਰ ਚੜਾਉਂਦੀ ਸੀਗੀ। ਮੈਂ ਉਹਦੇ 'ਤੇ ਸਾਰੇ ਪਾਸੇ ਪਹਿਲਾਂ ਤਾਂ ਮੈਂ ਤਣੀਆਂ ਜਿਹੀਆਂ ਬਣਾ ਬਣਾ ਕੇ, ਹਨਾ, ਮਸ਼ੀਨ 'ਤੇ ਪਤਲੀਆਂ ਪਤਲੀਆਂ ਲਾਈਆਂ, ਪਰ ਮੈਥੋਂ ਸੈੱਟ ਨਹੀਂ ਆਈਆਂ ਹੈਗੀਆਂ। ਫਿਰ ਫਿਰ ਮੈਨੂੰ ਹਾਰ ਕੇ ਇਸੇ ਤਰੀਕੇ ਦੇ ਨਾਲ ਹੀ ਤੋਪੇ ਲਾਉਣੇ ਪਏ, ਮਤਲਬ ਨਗੰਦੇ ਪਾਉਣੇ ਪਏ, ਹਨਾ। ਤੇ ਤੁਸੀਂ ਮੈਨੂੰ ਕਮੈਂਟ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਲਾਉਂਦੇ ਹੈਗੇ ਆ। ਮੈਨੂੰ ਤਾਂ ਇਹੀ ਤਰੀਕਾ ਸੌਖਾ ਲੱਗਦਾ, ਵਧੀਆ ਲੱਗਦਾ। ਤੇ ਚਲੋ ਆਪਾਂ ਹੈਗੇ ਆ, ਹਨਾ, ਵੀ ਜਦੋਂ ਧੋਣਾ ਹੁੰਦਾ ਉਦੋਂ ਆਪਾਂ ਤੋਪੇ ਲਿਆ ਲਾ ਲਈਦੇ ਆ, ਹਨਾ, ਕੱਟ ਲਈਦੇ ਹੈਗੇ ਆ ਧਾਗੇ, ਤੇ ਇਹੀ ਆਪਾਂ ਨੂੰ ਸੌਖਾ ਲੱਗਦਾ ਹੈਗਾ ਤਰੀਕਾ। ਤੇ ਇਹਦੇ ਨਾਲ ਜਿਹੜਾ ਕੰਬਲ ਹੈ ਬਿਲਕੁਲ ਵੀ ਕਵਰ ਤੋਂ ਖਿਸਕਦਾ ਨਹੀਂ ਹੈਗਾ।
ਲਓ ਜੀ, ਇੱਥੇ ਆਪਾਂ ਸਿੰਪਲੀ ਇਹਨੂੰ ਸੂਈ ਦੇ ਨਾਲ ਇਸ ਤਰੀਕੇ ਦੇ ਨਾਲ ਹੀ ਨਗੰਦੇ ਪਾਤੇ ਹੈਗੇ ਆ। ਚਲੋ ਆਪਾਂ ਥੋੜ੍ਹੇ ਜਿਹੇ ਪਤਲੇ ਪਾਤੇ ਹੈਗੇ ਆ, ਜਿਵੇਂ ਚੌੜੇ ਚੌੜੇ ਧਾਗੇ ਨਹੀਂ ਦਿਖਦੇ ਹੈਗੇ, ਪਰ ਆਪਾਂ ਨੂੰ ਥੋੜ੍ਹੇ ਦਿਖਣੇ ਵੀ ਜ਼ਰੂਰੀ ਹੁੰਦੇ ਆ ਵੀ ਜਦੋਂ ਆਪਾਂ ਉਧੇੜਨਾ ਹੈਗਾ ਚੰਗੀ ਤਰ੍ਹਾਂ ਜਿਹੜੇ ਉਧੇੜੇ ਜਾਣ, ਹੈ ਨਾ। ਅਤੇ ਮੇਰੇ ਧਾਗੇ ਮੈਂ ਥੋੜ੍ਹੇ ਛੋਟੇ ਲਏ ਆ ਕਿਉਂਕਿ ਮੈਂ ਪਹਿਲਾਂ ਵਾਲੇ ਯੂਜ਼ ਕਰ ਲਏ। ਪਹਿਲਾਂ ਵਾਲੇ ਵੀ ਜਦੋਂ ਮੈਂ ਮਤਲਬ ਲਾਏ ਸੀਗੇ ਤੋਂ ਹੈ ਨਾ, ਧੋਣ ਤੋਂ ਪਹਿਲਾਂ ਜਿਹੜੇ ਪਹਿਲਾਂ ਨਗੰਦੇ ਪਾਏ ਹੋਏ ਸੀਗੇ ਉਹੀ ਮੈਂ ਸੰਭਾਲ ਕੇ ਰੱਖ ਲਏ ਸੀਗੇ ਅਤੇ ਮੈਂ ਉਹੀ ਯੂਜ਼ ਕਰ ਲਏ ਸੀਗੇ ਕਿਉਂਕਿ ਉਹ ਇਹਦੇ ਨਾਲ ਮੈਚ ਕਰਦੇ ਸੀਗੇ, ਮਹਿਰੂਨ ਜਿਹਾ ਸ਼ੇਡ ਸੀਗਾ ਉਹਨਾਂ ਦਾ ਹੀ। ਅਤੇ ਥੋੜ੍ਹੇ ਥੋੜ੍ਹੇ ਤਾਂ ਦਿਖਣੇ ਚਾਹੀਦੇ ਆ, ਬਾਹਲੇ ਜਦੋਂ ਰੰਗ ਜਮਾਂ ਹੀ ਮੈਚ ਕਰਦਾ ਹੁੰਦਾ ਉਦੋਂ ਵੀ ਨਹੀਂ ਦਿਖਦੇ ਹੈਗੇ, ਫਿਰ ਆਪਾਂ ਨੂੰ ਉਧੇੜਨੇ ਬਹੁਤ ਔਖੇ ਲੱਗਦੇ ਹੈਗੇ ਆ। ਇਸ ਤਰੀਕੇ ਦੇ ਨਾਲ ਚਾਰੇ ਪਾਸਿਓਂ ਤੋਂ ਆਪਾਂ ਸਿਉਂ ਲਿਆ ਹੈਗਾ ਅਤੇ ਇਹਨੂੰ ਇਸੇ ਤਰ੍ਹਾਂ ਆਪਾਂ ਹੌਲੀ ਹੌਲੀ ਕੰਪਲੀਟ ਕਰ ਲਾਂਗੇ। ਟਾਈਮ ਤਾਂ ਕਾਫੀ ਲੱਗ ਜਾਂਦਾ ਇਹਦੇ ਵਿੱਚ, ਹੌਲੀ ਹੌਲੀ ਕਰਨਾ ਪੈਂਦਾ ਨਾ, ਦਸ ਪੰਦਰਾਂ ਮਿੰਟ ਤਾਂ ਲੱਗ ਜਾਂਦੇ ਆ। ਪਹਿਲਾਂ ਆਪਾਂ ਨੂੰ ਸੈੱਟ ਕਰਨਾ ਪੈਂਦਾ, ਫਿਰ ਤੋਪੇ ਲਾਉਣੇ ਪੈਂਦੇ ਆ। ਚਲੋ ਫਿਰ ਇਹਦੇ ਨਾਲ ਮਹੀਨਾ ਕੁ ਲੰਘ ਜਾਂਦਾ ਹੈਗਾ, ਹੈ ਨਾ। ਹੁਣ ਤਾਂ ਧੁੱਪਾਂ ਪੈਣ ਲੱਗ ਜਾਣਗੀਆਂ, ਫਿਰ ਹੌਲੀ ਹੌਲੀ ਫਰਵਰੀ 'ਚ ਤੱਕ ਕਵਰ ਲਾਉਣੇ ਪੈਂਦੇ ਹੈਗੇ ਆ, ਹੈ ਨਾ। ਅਤੇ ਫਿਰ ਇਸ ਤੋਂ ਬਾਅਦ ਮਾਰਚ ਤੱਕ ਕੰਬਲ ਧੋਣੇ ਪੈਂਦੇ ਆ, ਫਿਰ ਪਤਲੇ ਕੱਢਣੇ ਪੈਂਦੇ ਆ। ਬਸ ਸਾਰਾ ਸਾਲ ਆਪਾਂ ਨਾ ਇਸੇ ਕੰਮਾਂ 'ਚ ਹੀ ਲੱਗੇ ਰਹਿੰਦੇ ਹਾਂ। ਅਤੇ ਲਓ ਜੀ, ਅੱਜ ਮੇਰੀ ਜਠਾਣੀ ਚਲੇ ਗਏ ਸੀ ਪੇਕੇ ਅਤੇ ਅਸੀਂ ਨਾ ਮੈਂ ਅਤੇ ਮੰਮੀ ਦੁਪਹਿਰੇ ਕਿਤੇ ਬਾਹਰ ਚਲੀਆਂ ਗਈਆਂ ਸੀ ਕਿਸੇ ਕੰਮ, ਹੈ ਨਾ। ਅਤੇ ਹੁਣ ਹਨੇਰਾ ਹੋ ਗਿਆ ਹੈਗਾ। ਜੇ ਦੋ ਜਣੀਆਂ ਹੁੰਦੀਆਂ, ਹੈ ਨਾ, ਅਸੀਂ ਦੋਨੇ ਮੈਂ ਅਤੇ ਦੀਦੀ ਕਾਫੀ ਛੇਤੀ ਛੇਤੀ ਕੰਮ ਜਿਹੜੇ ਸ਼ਾਮ ਦੇ ਖਤਮ ਕਰ ਲੈਂਦੇ ਹਾਂ। ਅਤੇ ਇੱਥੇ ਅੱਜ ਮੈਨੂੰ ਇਕੱਲੀ ਨੂੰ ਕਰਨਾ ਪਿਆ ਸੀ। ਵੈਸੇ ਤਾਂ ਮੰਮੀ ਨੇ ਮੇਰੀ ਹੈਲਪ ਕਰ ਰਹੇ ਸੀ, ਮੰਮੀ ਕਹਿ ਰਹੇ ਸੀ ਕਿ ਮੈਂ ਸਬਜ਼ੀ ਕੱਟਦੀ ਹੈਗੀ ਹਾਂ ਅਤੇ ਮੈਂ ਅੱਜ ਬਣਾ ਰਹੀ ਸੀਗੀ ਗਾਜਰਾਂ, ਮਟਰ, ਆਲੂ ਮਿਕਸ ਕਰਕੇ ਸਬਜ਼ੀ। ਉਹ ਤਿੰਨੇ ਚੀਜ਼ਾਂ ਜੇ ਮਿਕਸ ਕਰਦੀ ਨਾ, ਥੋੜ੍ਹੇ ਜਿਹੇ ਆਲੂ ਪਾ ਦਈਏ ਤਾਂ ਬੜੀ ਕਰੰਚੀ ਜਿਹੀ ਬੜੀ ਟੇਸਟੀ ਬਣ ਜਾਂਦੀ ਹੈ ਸਬਜ਼ੀ। ਚਲੋ ਮੈਂ ਜਲਦੀ ਜਲਦੀ ਇੱਥੇ ਤੜਕਾ ਕੱਟ ਕੇ ਤੜਕਾ ਜਿਹੜਾ ਬਣਾ ਲਿਆ ਸੀ ਸਿੰਪਲ ਜਿਹੇ ਤਰੀਕੇ ਨਾਲ ਉਹੀ, ਹੈ ਨਾ। ਆਪਾਂ ਤੇਲ ਭੁੰਨ ਕੇ ਇਹਦੇ ਵਿੱਚ ਸਾਰੇ ਜਿਹੜੇ ਤੜਕੇ ਕੱਟੇ ਹੁੰਦੇ ਹੈਗੇ ਆ, ਹੈ ਨਾ, ਜਿਵੇਂ ਲਸਣ, ਅਦਰਕ, ਸਰਦੀ 'ਚ ਤਾਂ ਸਾਰਾ ਕੁਛ ਹੀ ਹੁੰਦਾ, ਪਿਆਜ਼, ਸਾਰਿਆਂ ਨੂੰ ਮੈਂ ਭੁੰਨ ਲਿਆ ਸੀਗਾ ਅਤੇ ਉਹਦੇ ਵਿੱਚ ਇਸ ਤੋਂ ਬਾਅਦ ਨਮਕ, ਮਿਰਚ ਅਤੇ ਹਲਦੀ ਪਾਤੀ ਸੀਗੀ, ਹੈ ਨਾ, ਅਤੇ ਇੱਕ ਟਮਾਟਰ ਐਡ ਕਰਤਾ ਸੀਗਾ ਵਿੱਚ। ਅਤੇ ਲਓ ਜੀ, ਇੱਥੇ ਭਾਂਡਿਆਂ ਦਾ ਲੱਗਿਆ ਪਿਆ ਹੈਗਾ ਢੇਰ ਅਤੇ ਮੰਮੀ ਮੰਮੀ ਨਾ ਸਾਡੇ ਸਲੋਅ ਥੋੜ੍ਹਾ ਜਿਹਾ ਕੰਮ ਕਰਦੀ ਹੈਗੀ ਹੈ ਅਤੇ ਉਹ ਇਕੱਲੇ ਸਬਜ਼ੀ ਕੱਟੀ ਜਾਂਦੇ ਅਤੇ ਸਬਜ਼ੀ ਕੱਟਣ ਦੀ ਉਹਨਾਂ ਨੇ ਕਾਫੀ ਟਾਈਮ ਲਾਤਾ। ਨਾਲ ਨੂੰ ਮੈਂ ਤੜਕਾ ਕੱਟ ਕੇ ਤੜਕਾ ਵੀ ਲਗਾ ਦਿੱਤਾ, ਹੈ ਨਾ, ਭੁੰਨ ਲਿਆ ਹੈਗਾ ਸਾਰਾ, ਭਾਂਡੇ ਮਾਂਜ ਦਿੱਤੇ ਹੈਗੇ ਆ ਨਾਲ ਦੀ ਨਾਲ ਮੈਂ, ਅਤੇ ਨਾਲ ਇੱਕ ਪਾਸੇ ਜਿਹੜਾ ਮੈਂ ਆਟਾ ਵੀ ਗੁੰਨ ਦਿੱਤਾ ਹੈਗਾ। ਅਤੇ ਫਿਰ ਮੈਂ ਚੈੱਕ ਕਰਕੇ ਆਈ ਸੀਗੀ ਅਤੇ ਮੰਮੀ ਹਜੇ ਨਾ ਗਾਜਰਾਂ ਛਿੱਲੀ ਜਾਂਦੇ ਸੀ। ਵੈਸੇ ਟਾਈਮ ਤਾਂ ਗਾਜਰਾਂ 'ਤੇ ਕਾਫੀ ਲੱਗ ਜਾਂਦਾ ਹੈਗਾ ਵੀ ਮਟਰ ਵੀ ਉਹਨਾਂ ਨੇ ਛਿੱਲੇ ਹੈਗੇ ਆ, ਹੈ ਨਾ। ਅਤੇ ਮੈਂ ਜਲਦੀ ਜਲਦੀ ਉਹਨੇ ਸਾਰਾ ਜਿਹੜਾ ਇੱਧਰਲਾ ਨਿਬੇੜਤਾ ਸੀ, ਪਰ ਕੁਛ ਥੋੜ੍ਹਾ ਜਿਹਾ ਉਹ ਉਹਨਾਂ ਦੇ ਨਾ ਇੱਕ ਵਾਰੀ ਹੱਥ ਟੁੱਟ ਗਿਆ ਸੀ, ਗੁੱਟ ਟੁੱਟ ਗਿਆ ਸੀ, ਉਦੋਂ ਦਾ ਉਹ ਕਾਫੀ ਸਲੋਅ ਕੰਮ ਕਰਦੇ ਆ। ਕੁਛ ਨੈਚੁਰਲੀ ਥੋੜ੍ਹਾ ਜਿਹਾ ਕਈ, ਹੈ ਨਾ, ਸਲੋਅ ਕਰਦੇ ਹੁੰਦੇ ਹੈਗੇ ਆ ਅਤੇ ਮੈਥੋਂ ਜ਼ਿਆਦਾ ਸਲੋਅ ਨਹੀਂ ਹੁੰਦਾ ਹੈਗਾ, ਮੈਂ ਖੜ੍ਹ ਕੇ ਹੀ ਕੰਮ ਕਰਦੀ ਹੈਗੀ ਹਾਂ। ਵੀ ਸਬਜ਼ੀ ਸੁਬਜ਼ੀ ਵੀ ਕੱਟਣੀ ਹੁੰਦੀ ਹੈ ਨਾ, ਮੈਂ ਖੜ੍ਹ ਕੇ ਕੱਟਦੀ ਹੈਗੀ ਹਾਂ। ਜੇ ਮੈਂ ਬੈਠ ਕੇ ਕੱਟਣ ਬਹਿ ਜਾਂ, ਹੈ ਨਾ, ਅਤੇ ਜਿਵੇਂ ਮੰਮੀ ਵਰਗੀਆਂ ਕੱਟਦੀਆਂ ਹੈਗੀਆਂ ਵੀ ਬੈਠ ਕੇ ਭਾਂਡੇ ਛਾਂਡੇ ਜਿਹੇ ਲੈ ਕੇ ਬੈਠ ਜਾਂਦੀਆਂ, ਹੈ ਨਾ, ਫਿਰ ਕੱਟਦੀਆਂ ਹੈਗੀਆਂ, ਅਤੇ ਮੇਰੇ ਤੋਂ ਤਾਂ ਆਪ ਬਹੁਤ ਟਾਈਮ ਲੱਗ ਜਾਂਦਾ। ਲਓ ਜੀ, ਇੱਥੇ ਮੈਂ ਸਾਰੀ ਸਬਜ਼ੀ ਧੋ ਕੇ ਪਾਤੀ ਸੀਗੀ ਅਤੇ ਸਬਜ਼ੀ ਜਿਹੜੀ ਆਪਣੀ ਬਣਨੀ ਰੱਖਤੀ ਹੈਗੀ ਆ। ਉਹਨੇ ਆਪਾਂ ਕਰਦੇ ਹੈਗੇ ਆ ਕੱਪੜਿਆਂ ਦਾ ਕੰਮ, ਕੱਪੜਿਆਂ ਦਾ ਵੀ ਢੇਰ ਵੱਜਿਆ ਪਿਆ ਸੀ, ਹੈ ਨਾ, ਅਤੇ ਇਹਨੂੰ ਵੀ ਆਪਾਂ ਕਰਦੇ ਹੈਗੇ ਆ। ਤੇ ਲਓ ਜੀ, ਹਨੇਰਾ ਵੀ ਕਾਫੀ ਹੋ ਚੱਲਿਆ ਹੈਗਾ ਤੇ ਇੱਥੇ ਕਰਦੇ ਹੈਗੇ ਆ ਆਪਾਂ video the and. ਤੇ ਜੇ ਤੁਹਾਨੂੰ video ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ, ਕਿਸੇ ਨਵੀਂ video ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।